ਸਤਿ ਸ਼੍ਰੀ ਅਕਾਲ ਦੋਸਤੋ, ਜੇ ਤੁਹਾਨੂੰ ਲੱਗਦਾ ਅਸੀਂ ਇਮਾਨਦਾਰੀ ਨਾਲ ਕੰਮ ਕਰਦੇ ਹਾਂ ਤਾਂ ਕਿਰਪਾ ਕਰਕੇ ਸਾਰੀ ਵੀਡੀਓ ਦੇਖਿਓ। ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰਨਾ ਤੁਸੀਂ, ਇਹ ਮੇਰੀ ਰਿਕੁਐਸਟ ਹੈ। ਅੱਜ ਜਿਹੜੀ ਕਾਰ ਆਈ ਹੈ, ਇਹ 2010 ਮਾਡਲ ਹੈ, ਹੰਡਾਈ ਦੀ i10। i10 ਦੇ ਵਿੱਚ ਦੋ ਤਰ੍ਹਾਂ ਦਾ ਇੰਜਣ ਆਉਂਦਾ, ਇੱਕ 1.1 1100 ਸੀਸੀ, ਜਿਹੜਾ ਪਹਿਲਾਂ ਸੈਂਟਰੋ ਦੇ ਵਿੱਚ ਆਉਂਦਾ ਹੁੰਦਾ ਸੀ। ਦੂਜਾ 1.2 ਚਾਰ ਸਿਲੰਡਰ ਵਾਲਾ, ਜਿਹੜਾ i20 ਦੇ ਵਿੱਚ ਆਉਂਦਾ ਵੀ ਸੀ ਤੇ ਹਾਲੇ ਤੱਕ ਆ ਰਿਹਾ। ਅੱਜ ਵਾਲੀ ਜਿਹੜੀ ਆਪਣੀ ਕਾਰ ਹੈ, ਇਹ 1.2 ਹੈ, i20 ਦੇ ਇੰਜਨ ਵਾਲੀ। 17-18 ਦੀ ਐਵਰੇਜ ਦਿੰਦੀ ਹੈ ਪੈਟਰੋਲ ਤੇ। ਐਕਸੀਡੈਂਟ ਬਿਲਕੁਲ ਨਹੀਂ ਹੈਗੀ। ਇਹਦੀ ਜਿਹੜੀ ਮੈਂ ਵੀਡੀਓ ਬਣਾ ਰਿਹਾ, ਇਹ ਹਲੇ ਕੋਈ ਤਿਆਰ ਨਹੀਂ ਕੀਤੀ, ਜਸਟ ਆਈ ਹੈ। ਆਈ ਤੋਂ ਬਾਅਦ ਅਸੀਂ ਵੀਡੀਓ ਬਣਾਉਣੀ ਸ਼ੁਰੂ ਕਰਤੀ। ਦੋ ਪੀਸ ਇਹਦੇ ਆਪਾਂ ਪੇਂਟ ਕਰਾਂਗੇ, ਉਹ ਤੁਹਾਨੂੰ ਪਤਾ ਲੱਗ ਹੀ ਜਾਊ, ਇੱਕ ਟਾਕੀ ਹੈ, ਇੱਕ ਮਗਰਾਟ ਹੈ। ਬਾਕੀ ਬੰਪਰ ਪੇਂਟ ਹੋਊਗਾ ਫਰੰਟ ਵਾਲਾ। ਹੋਰ ਕਾਰ ਇੱਕ ਲਾਈਟ ਪੈਣ ਵਾਲੀ ਹੈ ਪਿਛਲੀ। ਹੋਰ ਕਾਰ ਦੇ ਉੱਤੇ ਕੋਈ ਕੰਮ ਨਹੀਂ ਹੋਣ ਵਾਲਾ, ਇੰਜਨ ਗੇਅਰ ਦੀ ਓਕੇ ਹੈ। ਮਾਡਲ ਹੈ ਮਿੱਤਰੋ ਗੱਡੀ ਦਾ 2010। ਰੇਟ ਆਪਾਂ ਇਹਦਾ ਰੱਖਿਆ 1,25,000, ਜਿਵੇਂ ਖੜੀ ਹੈ ਉਵੇਂ। ਜਦੋਂ ਇਹ ਗੱਡੀ ਕੰਪਲੀਟ ਤਿਆਰ ਹੋ ਜੂਗੀ A to Z, ਉਦੋਂ 1,35,000 ਰੁਪਇਆ ਰੇਟ ਹੋਊਗਾ। ਜੇ ਤੁਸੀਂ ਘਰੇ ਲਿਜਾ ਕੇ ਵੀ ਕੰਮ ਕਰਾਉਣਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਮੋਟਾ ਮੋਟਾ ਇਹ 'ਤੇ 10 ਤੋਂ 15 ਹਜ਼ਾਰ ਤੁਹਾਡਾ ਖਰਚਾ ਆਊਗਾ। ਏਸੀ ਹੀਟਰ ਗੱਡੀ ਦਾ ਓਕੇ ਹੈਗਾ, ਚਲਾਈ ਦੀ, ਪਿਕਅਪ ਦੀ ਬੈਸਟ ਹੈ। 18 ਦੀ ਐਵਰੇਜ ਪ੍ਰੋਪਰ ਤੁਹਾਨੂੰ ਦੇਊਗੀ, ਇਹਦੀ ਆਪਣੀ ਗਾਰੰਟੀ ਹੈ। ਸ਼ੇਅਰ ਖਿੱਚ ਕੇ ਜ਼ਰੂਰ ਕਰ ਦਿਓ ਬਾਈ, ਜੇ ਤੁਹਾਨੂੰ ਲੱਗਦਾ ਹੈਗਾ ਵੀ ਸਾਡਾ ਕੰਮ ਇਮਾਨਦਾਰੀ ਵਾਲਾ। ਬਾਕੀ ਜਿਹੜੇ ਵੀਰ ਘਰੋਂ ਕੰਮ ਕਰਨਾ ਚਾਹੁੰਦੇ ਹੋ ਕਾਰ ਬਾਜ਼ਾਰ ਦਾ, ਉਹ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਅਸੀਂ ਤੁਹਾਨੂੰ ਗੱਡੀਆਂ ਵੀ ਦੇਵਾਂਗੇ, ਅਸੀਂ ਤੁਹਾਨੂੰ ਟ੍ਰੇਨਿੰਗ ਵੀ ਦੇਵਾਂਗੇ, ਤੁਹਾਡੀ ਡਾਕੂਮੈਂਟੇਸ਼ਨ ਕਰਕੇ ਦੇਵਾਂਗੇ, NOC ਕਿਵੇਂ ਕਢਾਉਣਾ, ਕਿੱਥੋਂ ਕਢਾਉਣਾ, ਤੁਹਾਨੂੰ ਸਿਖਾਵਾਂਗੇ ਵੀ। ਉਸ ਤੋਂ ਬਾਅਦ ਗੱਡੀਆਂ ਵੇਚਣ ਦੇ ਵਿੱਚ ਤੁਹਾਡੀ ਫੁੱਲ ਹੈਲਪ ਕਰਾਂਗੇ। ਤੁਹਾਡੇ ਏਰੀਏ ਦੇ ਜਿਹੜੇ ਕਸਟਮਰ ਸਾਨੂੰ ਕੰਟੈਕਟ ਕਰਨਗੇ, ਅਸੀਂ ਸ਼ੇਅਰ ਕਰ ਦਾਂਗੇ। ਸੋ ਐਜ ਏ ਸਾਈਡ ਬਿਜ਼ਨਸ ਮੇਰੇ ਹਿਸਾਬ ਨਾਲ ਜੇ ਕੋਈ ਕਰਨਾ ਚਾਹੁੰਦਾ ਤਾਂ ਵਧੀਆ, ਚਾਰ ਪੈਸੇ ਜੁੜ ਜਾਣਗੇ। ਪਰ ਜੇ ਇਮਾਨਦਾਰੀ ਨਾਲ ਕਰੋਗੇ, ਆਪਾਂ ਜੁੜੇ ਰਹਾਂਗੇ ਤੁਹਾਡੇ ਨਾਲ। ਮੈਂ ਆਪਣਾ ਨਾਮ ਖਰਾਬ ਹੋਣ ਤੋਂ ਬਹੁਤ ਡਰਦਾ। ਪੈਸੇ ਵਾਧਾ ਘਾਟਾ ਮੇਰੇ ਨਾਲ ਪਹਿਲਾਂ ਕਈ ਵਾਰ ਹੁੰਦਾ ਰਿਹਾ, ਫਿਊਚਰ 'ਚ ਵੀ ਹੁੰਦਾ ਰਹੂਗਾ, ਪਰ ਨਾਮ ਅਸੀਂ ਖਰਾਬ ਨਹੀਂ ਹੋਣ ਦੇਣਾ ਚਾਹੁੰਦੇ। ਸੋ ਮੇਰੇ ਨਾਲ ਉਹੀ ਬੰਦੇ ਕੰਟੈਕਟ ਕਰਿਓ ਜਿਹੜਿਆਂ ਨੂੰ ਇਹ ਲੱਗਦਾ ਹੈਗਾ ਵੀ ਇਮਾਨਦਾਰੀ ਨਾਲ ਚੱਲ ਕੇ ਘੱਟ ਬਜਟ 'ਤੇ ਗੱਡੀਆਂ, ਮਤਲਬ ਘੱਟ ਮਾਰਜਨ 'ਤੇ ਵੇਚਣੀਆਂ। ਔਰ ਅੱਜ ਦੀ ਜਿਹੜੀ ਕਾਰ ਹੈ, ਚਾਰੇ ਪਾਵਰ ਵਿੰਡੋ ਹੈ। ਇਹ ਕੰਪਲੀਟ 6 ਮਹੀਨਿਆਂ ਦੀ ਇੰਜਨ ਗੇਅਰ ਦੀ ਤੁਹਾਨੂੰ ਗਾਰੰਟੀ ਮਿਲੂਗੀ। NRI ਤੇ ਫੌਜੀ ਵੀਰਾਂ ਨੂੰ 1 ਸਾਲ ਦੀ ਗਾਰੰਟੀ ਮਿਲੂਗੀ। ਫ੍ਰੀ ਹੋਮ ਡਿਲੀਵਰੀ ਆਪਾਂ ਦੇਵਾਂਗੇ। ਜੇ ਕੋਈ ਵੀਰ ਨਹੀਂ ਆ ਸਕਦਾ, ਔਨਲਾਈਨ ਪੇਮੈਂਟ ਵਗੈਰਾ ਕਰਦਾ, ਉਹਨਾਂ ਨੂੰ ਫ੍ਰੀ ਹੋਮ ਡਿਲੀਵਰੀ ਹੈ। ਤੇ ਜਿਹੜੇ ਵੀਰ ਆਪਣੀਆਂ NRI ਜਾਂ ਫੌਜੀ ਆਪਣੀਆਂ ਭੈਣਾਂ ਨੂੰ ਜਾਂ ਫਾਦਰ ਨੂੰ ਗੱਡੀ ਗਿਫਟ ਕਰਨਗੇ, ਉਹਨਾਂ ਨੂੰ ਆਪਾਂ ਆਪਣੇ ਵੱਲੋਂ as a token of love ਮਾੜਾ ਮੋਟਾ ਰਿਬੇਟ ਵੀ ਕਰਾਂਗੇ। ਬਾਕੀ ਲਗਭਗ ਆਪਣੇ ਰੇਟ ਮਿੱਤਰੋ ਫਿਕਸ ਹੁੰਦੇ ਨੇਗੇ। ਹੋਰ ਕਾਰਾਂ ਦੇਖਣ ਲਈ ਪੇਜ ਜ਼ਰੂਰ ਫੋਲੋ ਕਰ ਲਿਓ। ਇਹ ਕਾਰ ਦੀ ਮੈਂ ਜਿੰਨੀ ਐਵਰੇਜ ਦੱਸੀ ਹੈ, ਜਿੰਨੇ ਪੀਸ ਦੱਸੇ ਨੇ, ਵੀ ਜਿਹੜੇ ਪੇਂਟ ਹੋਣਗੇ, ਦੋ ਪੀਸ ਪੇਂਟ ਇਹਦੇ ਹੋਣਗੇ। ਬਾਕੀ ਕੋਈ ਗੱਡੀ ਦੇ ਵਿੱਚ ਕਮੀ ਹੋਵੇ, ਕੋਈ ਡਾਕੂਮੈਂਟੇਸ਼ਨ ਦੀ ਕਮੀ ਹੋਵੇ, ਆਪਾਂ ਗੱਡੀ ਬਿਲਕੁਲ ਫ੍ਰੀ ਬਿਨਾਂ ਕਿਸੇ ਕਾਟ ਤੋਂ ਵੀ ਚੇਂਜ ਕਰ ਦਾਂਗੇ। ਅਸੀਂ ਪ੍ਰੋਪਰ ਇਮਾਨਦਾਰੀ ਨਾਲ ਕੰਮ ਕਰਦੇ ਹਾਂ। ਸੋ ਜੇ ਤੁਹਾਨੂੰ ਲੱਗਦਾ ਤਾਂ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਇੰਨੀ ਸ਼ੇਅਰ ਕਰੋ ਕਿ ਅੱਗ ਲੱਗ ਜੇ। ਧੰਨਵਾਦ, ਲਵ you all.